ਮੰਮਾ, ਦੋ ਮੈਂ ਵੀ ਕਰਦੀ।
ਸਮਰੀਤ, ਤੂੰ ਰਹਿਣ ਦੇ, ਤੂੰ ਖਰਾਬ ਕਰ ਦਿੰਦੀ ਆ। ਨਾਲੇ ਮੈਂ ਹੁਣ ਨਿਕਲ ਚੱਲੇ ਆ।
ਨਹੀਂ, ਬਸ ਮੈਂ ਆ ਕਰਨਾ ਇੱਕ।
ਚੱਲ ਹਾਂ ਕਰ ਲਾ। ਕੰਮ ਜ਼ਿਆਦਾ ਤੂੰ ਖਰਾਬ ਹੀ ਕਰਦੀ। ਹੁਣ ਮੈਂ ਆਲੂ ਚੀਰ ਲਾਂ।
ਠੀਕ ਆ।
ਤੂੰ ਕੱਲ ਦੀ ਆਈ ਆ ਤੇ ਮੈਨੂੰ ਟ੍ਰਿਪ ਦੀਆਂ ਗੱਲਾਂ ਦੱਸੀਆਂ ਹੀ ਨਹੀਂ।
ਮੈਨੂੰ ਚੇਤਾ ਭੁੱਲ ਗਿਆ ਸੀਗਾ ਤੁਹਾਨੂੰ ਦੱਸਣਾ, ਤਾਂ ਕਰਕੇ। ਚਲ ਮੈਂ ਦੱਸਾਂ। ਪਹਿਲਾਂ ਤੇ ਆਣਾ ਆਪਾਂ ਉੱਥੇ ਗਏ ਨਾ, ਫਿਰ ਉਹਨਾਂ ਨੇ ਪਹਿਲਾਂ ਹੁਣ ਜਾਣ ਨਹੀਂ ਦਿੱਤਾ ਕਿ ਥੋੜਾ ਟਾਈਮ ਬਾਅਦ ਜਾਓ, ਹਨਾ।
ਹੂੰ ਹੂੰ।
ਫਿਰ ਆਪਾਂ ਜੋ ਅੰਦਰ ਗਏ, ਆਪਾਂ ਫਿਰ ਹੋਰ ਕੀ ਕਰਨਾ, ਆਪਾਂ ਭੁੜਕੀ ਗਏ।
ਨਹੀਂ, ਅੰਦਰ ਨਹੀਂ ਜਾਣ ਦਿੱਤਾ ਸੀ?
ਨਹੀਂ, ਉਦਾਂ ਹੀ ਕਿ ਸਾਰੇ ਬੱਚੇ ਇਕੱਠੇ ਜਾਵਾਂਗੇ।
ਹੂੰ। ਅੱਛਾ, ਇਕੱਠੇ ਜਾਓ, ਫਿਰ ਉਹਨਾਂ ਨੇ ਐਂਟਰੀ ਕਰਾਉਣੀ ਹੁੰਦੀ ਨਾ।
ਹਾਂ, ਤੇ ਉਹ ਫਿਰ ਨਾ ਆਪਾਂ ਉੱਥੇ ਭੁੜਕੀ ਗਏ, ਸਾਰੀ ਰਾਈਡਾਂ ਕੀਤੀ ਆਪਾਂ।
ਹਾਂ। ਅੱਛਾ।
ਉੱਥੇ ਰਾਈਡਾਂ ਨਹੀਂ।
ਵਾਹਵਾ ਝੂਲੇ ਸੀ ਉੱਥੇ?
ਹਾਂ, ਝੂਲੇ ਨਹੀਂ, ਮੀਨਸ ਕਿ ਉੱਥੇ ਟਰੈਂਪਲੀਨ ਸੀ ਨਾ, ਤੇ ਟਰੈਂਪਲੀਨ ਪਾਰਕ ਹੀ ਕੀਤੀ।
ਹੂੰ।
ਫਿਰ ਉੱਥੇ ਵਿੱਚ ਬੜਾ ਮਜ਼ਾ ਆਇਆ, ਭੁੜਕਦੇ ਰਹੇ ਭੁੜਕਦੇ ਰਹੇ ਸੀਗੇ, ਲੱਤਾਂ ਵੀ ਬੜੀਆਂ ਪੀੜ ਹੋਈਆਂ।
ਅੱਛਾ, ਤਾਂ ਹੀ ਫਿਰ ਜਲਦੀ ਆਣ ਕੇ ਸੌਂ ਗਈ ਫਟਾਫਟ।
ਹਾਂ, ਫਿਰ ਉਹ ਬੱਸ ਵਿੱਚ ਵੀ ਆਪਾਂ ਬੋਰ ਹੋ ਗਏ ਸੀ ਸਾਰੇ ਹੀ।
ਹਨਾ? ਅੱਛਾ।
ਕਈ ਵਾਰ ਤਾਂ ਆਪਾਂ ਫਿਰ ਗਾ ਅੰਤਾਕਸ਼ਰੀ ਖੇਡ ਲੈਂਦੇ ਸੀਗੇ, ਤੇ ਕਈ ਵਾਰ ਫਿਰ ਆਪਾਂ ਕੰਪੀਟੀਸ਼ਨ ਰੱਖਿਆ ਹੈਗਾ ਮੁੰਡਿਆਂ ਗਰਲਸ ਵਿੱਚ ਤੇ ਬੋਇਜ਼ ਵਿੱਚ ਕਿ ਕਿਹਨੂੰ ਜ਼ਿਆਦਾ ਗਾਣੇ ਆਉਂਦੇ ਆ।
ਹੂੰ ਹੂੰ।
ਅੰਤਾਕਸ਼ਰੀ ਖੇਡਣ ਦੇ ਸੀ ਤੇ ਆਪਾਂ ਜਿੱਤ ਗਏ।
ਅੱਛਾ।
ਹਨਾ, ਤੇ ਫਿਰ ਆਪਾਂ ਜ-
ਆਹ ਜਿੱਦਾਂ ਸਮਰੀਤ ਹੋਏ ਉਦੋਂ ਜਿੱਤਣਾ ਹੀ ਆ। ਸਮਰੀਤ ਨੂੰ ਗਾਣੇ ਬੜੇ ਹੁੰਦੇ ਆ ਨਾ।
ਹਾਂ, ਫਿਰ ਸਾਨੂੰ ਬਾਅਦ 'ਚੋਂ ਉਹਨਾਂ ਨੇ ਉੱਥੇ ਵੀ।
ਤੇ ਪਾਠ ਵੀ ਕਰ ਲਿਆ ਕਰ।
ਠੀਕ ਆ। ਤੇ ਉੱਥੇ ਸਾਨੂੰ ਉਹਨਾਂ ਨੇ ਉਹ ਵੀ ਖਾਣ ਨੂੰ ਵੀ ਦਿੱਤਾ, ਬਰਗਰ ਤੇ ਫਰੈਂਚ ਫਰਾਈਜ਼ ਦੇ ਨਾਲ ਫੈਂਟਾ ਤੇ ਆਈਸਕ੍ਰੀਮ।
ਹੂੰ। ਆ ਤੇ ਮੈਂ ਸੋਚਣ ਡਈ ਸੀ, ਮੈਂ ਕਿਹਾ ਕੁੜੀ ਭੁੱਖੀ ਸੌਂ ਗਈ, ਆਉਂਦਿਆਂ ਸੌਂ ਗਈ, ਇਹਨਾਂ ਰੋਟੀ ਨਹੀਂ ਖਾਧੀ, ਤੇ ਤੂੰ ਤਾਂ ਉੱਥੋਂ ਰੱਜ ਕੇ ਆਈ ਸੀ ਤੇ।
ਹਾਂ, ਤੇ ਫਿਰ ਫਿਰ ਰਾਹ ਵਿੱਚ ਆਪਾਂ ਆਪਣੀ ਚੀਜ਼ਾਂ ਖਾ ਲਈਆਂ, ਤੇ ਬਾਅਦ 'ਚੋਂ ਉਹਨਾਂ ਨੇ ਸਾਨੂੰ ਕੋਕ ਤੇ ਫੈਂਟਾ ਪਿਆ, ਮਰਿੰਡਾ ਤੇ ਕੋਕ।
ਹੂੰ ਹੂੰ।
ਤੇ ਫਿਰ ਮੈਂ ਰਾਹ ਵਿੱਚ ਵੀ ਸੌਂ ਗਈ ਸੀ ਪਹਿਲਾਂ ਤੇ।
ਅੱਛਾ।
ਫਿਰ ਉਹ ਨੀਂਦ ਬੜੀ ਆਈ ਸੀ, ਥੱਕ ਗਈ, ਸਾਰੇ ਸੌਂ ਗਏ ਸੀਗੇ।
ਅੱਛਾ ਅੱਛਾ।
ਤੇ ਫਿਰ ਬਾਅਦ 'ਚ ਸਕੂਲ ਉਹ ਛੱਡਣ ਆਉਂਦੇ ਨੀ ਜਿਹੜੇ ਬੱਚੇ ਲੈਣ, ਹਨਾ, ਤੇ ਉਦੋਂ ਤੇ ਫਿਰ ਮੇਰੇ ਉਹਨਾਂ ਮੇਰੀ ਫਰੈਂਡ ਦੇ ਮਾਮੂ ਆਏ, ਤੇ ਫਿਰ ਪਾਪਾ ਮੈਨੂੰ ਮਿਲਾਉਣ ਹੀ ਨਹੀਂ ਲੈ ਕੇ ਜਾਂਦੇ।
ਹੂੰ।
ਮੈਂ ਜਾਣਾ ਮਾਮੂ ਨੂੰ ਮਿਲਣ, ਮੇਰਾ ਬੜਾ ਜੀ ਕਰਦਾ।
ਪਾਪਾ ਕਿਉਂ ਨਹੀਂ ਲੈ ਕੇ ਜਾਂਦੇ?
ਪਤਾ ਨਹੀਂ, ਮੰਮਾ ਲੈ ਜਾਂਦੇ ਹੁੰਦੇ ਸੀਗੇ, ਹੁਣ ਪਾਪਾ ਲੈ ਕੇ ਹੀ ਨਹੀਂ ਜਾਂਦੇ। ਪਾਪਾ ਕਹਿੰਦੇ ਕਹਿੰਦੇ ਕੋਈ ਨਾ ਬਾਅਦ ਚ ਜਾਵਾਂਗੇ, ਬਾਅਦ ਚ ਜਾਵਾਂਗੇ।
ਅੱਛਾ।
ਉਹਦੇ ਮਾਮੂ ਆਏ।
ਆਹੋ, ਆਏ ਨਹੀਂ ਤੇਰੇ ਮਾਮੂ ਕਦੀ ਆਏ ਨਹੀਂ ਨਾ।
ਹਾਂ। ਫਿਰ
ਜਦੋਂ ਮੰਮਾ ਆਏ ਸੀਗੇ ਉਦੋਂ ਆਉਂਦੇ ਹੁੰਦੇ ਸੀਗੇ?
ਹਾਂ, ਉਦੋਂ ਆਏ ਸੀਗੇ।
ਅੱਛਾ, ਤੈਨੂੰ ਪਿੰਡ ਦਾ ਪਤਾ ਵਾ?
ਨਹੀਂ।
ਅੱਛਾ।
ਮੈਨੂੰ।
ਕੋਈ ਨਹੀਂ, ਮੈਂ ਦਾਦੀ ਮੰਮਾ ਨੂੰ ਪੁੱਛੂੰਗੀ।
ਠੀਕ ਆ।
ਹੂੰ।
ਵੀ ਕਿੱਥੇ ਤੇਰੇ ਮਾਮੂ ਪਿੰਡ?
ਓਕੇ, ਮੈਨੂੰ ਪਤਾ ਨਹੀਂ ਉੱਥੇ ਪਹਿਲਾਂ ਆਉਂਦੇ ਰਹੇ, ਹੁਣ ਪਾਪਾ ਕਹਿੰਦੇ ਰਹਿੰਦੇ ਨਹੀਂ ਬਾਅਦ ਚੋਂ ਬਾਅਦ ਚੋਂ ਬਾਅਦ ਚੋਂ ਜਾਵਾਂਗੇ ਉੱਥੇ।
ਅੱਛਾ।
ਮੈਂ ਜਦੋਂ ਵੀ ਕਹਿੰਦੀ ਉਦੋਂ ਕਹਿ ਦਿੰਦੇ ਬਾਅਦ ਚੋਂ ਜਾਵਾਂਗੇ।
ਤੇ ਤੇਰਾ ਬੜਾ ਦਿਲ ਕਰਦਾ ਮਿਲਣ ਨੂੰ?
ਹਾਂ, ਜੋ ਮੰਮਾ ਹੈਗੇ ਉਦੋਂ ਬੱਸ ਲੈ ਕੇ ਜਾਂਦੇ ਤੇ ਬੜਾ ਟਾਈਮ ਹੋ ਗਿਆ ਮੈਂ ਗਈ ਨਹੀਂ ਉੱਥੇ।
ਅੱਛਾ, ਕੋਈ ਨਹੀਂ, ਤੇਰੇ ਮੈਂ ਦਾ- ਦਾਦੀ ਮੰਮਾ ਨੂੰ ਪੁੱਛਦੀ ਆ, ਠੀਕ ਆ, ਤੇ ਫਿਰ ਆਪਾਂ ਮਿਲ ਆਵਾਂਗੇ।
ਠੀਕ
ਠੀਕ ਆ।
ਠੀਕ ਆ।
ਅੱਛਾ, ਅੱਜ ਮੈਂ ਲੱਗੀ ਮਟਰ ਬਣਾਉਣ।
ਮਟਰ, ਆਲੂ ਮਟਰ।
ਹੂੰ, ਪਸੰਦ ਆ ਕਿ ਨਹੀਂ?
ਹਾਂ ਮੰਮਾ, ਫਿਰ ਮੈਂ ਬਾਹਰ ਖੇਡਣ ਚੱਲੀ ਜੇ ਹੁਣ।
ਬਹੁਤੀ ਦੂਰ ਨਹੀਂ ਜਾਣਾ, ਉਦਣ ਵਾਂਗੂ ਨਾ ਕਰੀ।
ਨਹੀਂ ਨਹੀਂ, ਮੈਂ ਬਸ ਇੱਥੇ ਬਾਹਰ ਸਟੈਪ ਬਣਾਇਆ, ਉੱਥੇ ਖੇਡਣ ਲੱਗੀ ਆ।
ਅੱਛਾ, ਫਿਰ ਇੱਥੇ ਹੀ ਖੇਡਣਾ ਈ।
ਹਾਂ।
ਠੀਕ ਆ।
ਠੀਕ ਆ। ਪਾਪਾ, ਤੁਸੀਂ ਮੇਰਾ ਸਟੈਪ ਉਠਾਤਾ, ਮੈਂ ਢੇਤਾ।
ਹਾਂ, ਤੇ ਮੈਂ ਕਿੱਥੋਂ ਢਾਤਾ ਮਟਾ ਤੂੰ?
ਮੈਂ ਸਟੈਪ ਬਣਾਇਆ ਹੈਗਾ।
ਨਹੀਂ, ਰਾਤ ਜਿਹੜਾ ਮੀਂਹ ਪਿਆ, ਉਹਨੇ ਮੀਂਹ ਮੀਂਹ ਨਾਲ ਰੁੜ ਗਿਆ ਸਾਰਾ ਤੇਰਾ। ਗਾੜੀ ਤੂੰ ਪੱਥਰ ਦਾ ਬਣਾਇਆ ਸੀ?
ਨਹੀਂ।
ਹਾਂ, ਬਣਾਇਆ ਤੇ ਚਾਕ ਨਾ ਸੀ।
ਹੂੰ।
ਤੋ ਮਿਟ ਗਿਆ।
ਤੂੰ ਹੁਣ ਮੈਂ ਕਿਉਂ ਚੋਕ ਕਰਨੀ, ਫਿਰ ਹੁਣ ਮੈਂ ਕਿੱਦਾਂ ਬਣਾਵਾਂ?
ਚੌਕ ਹੋਣੇ ਹੈਗੇ ਪਏ ਘਰ, ਉੱਥੇ ਪਏ, ਉੱਥੇ ਬਣਾ- ਲੈ ਕੇ ਇੱਥੇ ਬਣਾਉਣ ਲੱਗ ਪਏ।
ਨਹੀਂ, ਮੈਂ ਇੱਥੇ ਬਣਾਉਣਾ, ਇੱਥੇ ਆਹ ਜਗ੍ਹਾ ਸਿੱਧੀ ਆ।
ਉਹ ਪੁੱਠੀ।
ਹਾਂ, ਉਹ ਦੱਸਾਂ ਇਹਦਾ ਪੁੱਠੀ ਦੁਨੀਆ ਵਾ।
ਮੈਂ ਨਹੀਂ ਉੱਠਣਾ, ਮੈਂ ਇੱਥੇ ਬਹਿਣਾ।
ਨਹੀਂ ਨਹੀਂ, ਉੱਠੋ।
ਨਾ, ਮੈਂ ਨਹੀਂ ਉੱਠਣਾ।
ਉੱਠੋ।
ਨਾ ਨਾ, ਮੈਂ ਇੱਥੇ- ਮੈਂ ਨਹੀਂ ਉੱਠਣਾ, ਮੈਂ ਇੱਥੇ ਬਹਿਣਾ।
ਆਹ, ਫਿਰ ਮੈਂ ਫੋਨ ਲਾ ਲੂੰ।
ਨਾ, ਫੋਨ ਨਾ ਖਰਾਬ ਕਰਦੀ ਤੂੰ ਮੈਨੂੰ। ਕਿਤੇ ਚੈਨ ਨਾਲ ਬਹਿਣ ਦੇਗੀ ਕਿਤੇ ਕਿ ਨਹੀਂ ਬਹਿਣ ਦੇਗੀ?
ਨਹੀਂ, ਮੈਂ ਇੱਥੇ ਸਟੈਪ ਬਣਾਉਣਾ
ਕਿਉਂ? ਹਾਂ, ਇਹਦੇ ਨਾ ਪਲਾ ਜੇ ਘੱਟ ਕਰਿਆਗਾ ਥੋੜੇ ਜਿਹੇ।
ਨਹੀਂ।
ਹੁਣ ਸਿਆਣੀ ਹੋ ਗਈ ਤੂੰ।
ਨਹੀਂ, ਹਜੇ ਮੈਂ ਬੱਚੀ ਆ।
ਇਹ ਬੱਚੀ ਨਹੀਂ ਹੈਗੀ, ਕੋਈ ਕੰਮ ਧੰਦਾ ਕਰਿਆ ਕਰ, ਆਪਣੀ ਮਾਂ ਨਾਲ ਹੱਥ ਉਟਾਇਆ ਕਰ ਹੁਣ।
ਨਹੀਂ, ਮੰਮਾ ਨਹੀਂ ਕਰਨ ਦਿੰਦੇ।
ਆਪ ਕਰ ਲਈਦਾ ਕੰਮ ਕਰਨਾ, ਕੰਮ ਰੋਟੀਆਂ ਪਕਾਉਣੀਆਂ ਸਿੱਖਣੀਆਂ।
ਨਹੀਂ ਨਹੀਂ, ਉਹ ਤੇ ਗਰਮੀ ਲੱਗਦੀ ਆ ਉੱਥੇ, ਤੇ ਸੈਲਾ ਵਿੱਚ ਕਰ ਲਿਆ ਕਰੂ, ਉਦੋਂ ਠੰਡ ਲੱਗਿਆ ਕਰੂ ਕੋਈ ਨਾ।
ਆਹ। ਨਹੀਂ ਤੇ ਤੈਨੂੰ ਏਸੀ ਵਾਲੇ ਕਮਰੇ ਦਾ ਚੁੱਲ੍ਹਾ ਡਾ ਦਾਂਗੇ ਅੱਛੀ ਮੈਂ।
ਹਾਂ, ਇਹ ਵਧੀਆ ਗੱਲ ਈ ਓ।
ਲੈ, ਵਧੀਆ ਗੱਲ ਵਾ, ਬਹੁਤ ਵਧੀਆ ਤੇਰੀ।
ਹਾਂ, ਪਰ ਉੱਠੋ ਇੱਥੇ ਮੈਂ ਸਟੈਪ ਬਣਾਉਣਾ ਹੈ।
ਮਤਲਬ ਤੂੰ ਮੈਨੂੰ ਚੈਨ ਨਾਲ ਬਹਿਣ ਨਹੀਂ ਦੇਣਾ ਹੈ?
ਨਹੀਂ।
ਬੜੀ ਖਰਾਬ ਆ।
ਹਾਂ, ਮੈਂ ਇੱਥੇ ਇੱਥੇ ਆ, ਇੱਥੇ ਸਹੀ ਆ, ਨਾਲੇ ਉੱਥੇ ਪਤ
ਆ ਬਣਾ ਲਾ, ਮੈਂ ਪੱਠੇ ਵੱਢ ਲਾ ਨਜ਼ਰ ਆ।
ਜਾ।
ਜਿੱਦੀ ਲੜਕੀ ਆ, ਜਿੱਦੀ ਤੂੰ।
ਹੂੰ।
ਆ ਬਣਾ ਲਾ।
ਪਤਾ ਨਹੀਂ ਕੁੜੀ ਦਾ ਕਿੰਨਾ ਕੁ ਦਿਲ ਕਰਦਾ ਹੋਊਗਾ ਨਾ ਮਾਮੂ ਨੂੰ ਮਿਲਣ ਨੂੰ। ਉਹ ਪਤਾ ਨਹੀਂ ਕਿਉਂ ਨਹੀਂ ਆਉਂਦੇ ਹੋਣਗੇ। ਕਦੀ ਮੇਰੇ ਦਿਮਾਗ 'ਚ ਨਹੀਂ ਆਈ ਵੀ ਮੈਂ ਮੰਮੀ ਨੂੰ ਪੁੱਛਾਂ। ਸਬਜ਼ੀ ਤੇ ਮੇਰੀ ਚੀਰੀ ਚੱਲੀ ਆ, ਮੈਂ ਜਾ ਕੇ ਨਾ ਮੰਮੀ ਨੂੰ ਪੁੱਛਦੀ ਆ ਵੀ ਉਹ ਕਿਉਂ ਨਹੀਂ ਆਉਂਦੇ ਜਾਂ ਇਹ ਕਿਉਂ ਨਹੀਂ ਜਾਂਦੇ।
ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ, ਚੰਗੀ ਕਰੀ।
ਤੇ ਚੰਗੀ ਕਰੂੰਗੀ। ਉਹ ਨਾ ਸਮਰੀਤ ਕਹਿਣ ਡਈ ਸੀਗੀ ਵੀ ਮੇਰਾ ਮਾਮੂ ਨੂੰ ਮਿਲਣ ਨੂੰ ਬੜਾ ਦਿਲ ਕਰਦਾ ਵਾ ਤੇ ਪਾਪਾ ਮੈਨੂੰ ਲੈ ਕੇ ਨਹੀਂ ਜਾਂਦੇ।
ਹਾਂ, ਤੇ ਹੈ ਤੇ ਧੀਏ ਗੱਲ ਤੇਰੀ ਸੱਚੀ ਆ। ਜਦੋਂ ਉਹ ਹੀ ਨਹੀਂ ਆਏ, ਜਦੋਂ ਦੀ ਉਹਨਾਂ ਦੀ ਭੈਣ ਏਦਾਂ ਹੋ ਗਈ ਆ ਤੇ ਕੋਈ ਆਇਆ ਹੀ ਨਹੀਂ ਭਈ ਸਾਡੀ ਭਣੇਵੀਂ ਤੇ ਹੈਗੀ ਨਾ, ਅਸੀਂ ਵੇਖ ਕੇ ਆਈਏ ਉਹਨੂੰ, ਤੇ ਕੋਈ ਨਹੀਂ ਉਦੋਂ ਦਾ ਵੜਿਆ ਸਾਡੇ ਘਰ।
ਹੂੰ। ਅੱਛਾ।
ਤੇ ਫਿਰ ਕੀ ਜਾਣਾ ਵਾ ਅਸੀਂ? ਤੇ ਜੋਦਾ ਵੀ ਇਸੇ ਕਰਕੇ ਨਹੀਂ ਗਾ ਜਾਂਦਾ ਵੀ ਜਦੋਂ ਉਹ ਨਹੀਂ ਆਉਂਦੇ ਤੇ ਅਸੀਂ ਕੀ ਕਰਨ ਜਾਣਾ।
ਨਹੀਂ ਚੱਲ, ਹੁਣ ਕੁੜੀ ਦਾ ਤਾਂ ਦਿਲ ਕਰਦਾ ਹੀ ਹੈ ਨਾ ਮਾਮੇ ਨੂੰ ਮਿਲਣ ਨੂੰ, ਤੇ ਚੱਲ ਮਿਲਾ ਲਿਆਉਂਦੇ।
ਚਲੋ ਕਰਦਾ ਤਾਂ ਹੈਗਾ, ਪਰ ਉਹਨਾਂ ਦਾ ਵੀ ਧੀਏ ਫਰਜ਼ ਬਣਦਾ ਸਾਡੇ ਘਰ ਆਉਣਾ। ਜਿਉਂ ਬਸ ਉਹ ਮੁੱਕ ਗਈ ਆ ਤੇ ਭੋਗ ਦੇ ਉੱਤੇ ਆਇਆ ਵਾ ਇੱਕ ਜੀ, ਮੁੜ ਕੇ ਨਹੀਂ ਕੋਈ ਸਾਡੇ ਘਰ ਵੜਿਆ।
ਹੋ ਸਕਦਾ ਉਹਨਾਂ ਦਾ ਨਾ ਦਿਲ ਕਰਦਾ ਹੋਊਗਾ, ਜੇ ਭੈਣ ਮੁੱਕ ਗਈ ਆ ਤੇ ਨਹੀਂ ਜੀ ਕਰਦਾ।
ਚੱਲ ਭਣੇਵੀਂ ਤੇ ਉਹਨਾਂ ਦੀ ਹੈਗੀ ਆ ਨਾ, ਭਣੇਵੀਂ ਤੇ ਹੈਗੀ ਸੀ ਨਾ।
ਆਪਣੇ ਵੀ।
ਇਹ ਤਾਂ ਸੋਚਦੇ ਨਾ ਵੀ ਸਾਡੀ ਭੈਣ ਦੀ ਨਿੱਕੀ ਜਿਹੀ ਧੀ ਆ ਜਿਹੜੀ ਛੱਡ ਕੇ ਉਹ ਚਲ ਗਈ ਆ, ਤੇ ਅਸੀਂ ਵੇਖ ਕੇ ਹੀ ਆਈਏ।
ਹਾਂ।
ਤੇ ਇਸੇ ਗੱਲੋਂ ਤੇ ਜੋਧਾ ਨਹੀਂ ਲੈ ਕੇ ਜਾਂਦਾ। ਮੈਨੂੰ ਵੀ ਪਤਾ ਵਾ ਉਹਦਾ ਜੀ ਕਰਦਾ ਹੋਣਾ ਵਾ ਨਿਆਣੀ ਦਾ।
ਹੂੰ।
ਤੇ ਹੁਣ ਇਹ 'ਚ ਕੀ ਹੋ ਸਕਦਾ ਵਾ?
ਤੇ ਮੈਂ ਨਾ ਮਿਲਾ ਲਿਆਵਾਂ ਉਹਨੂੰ?
ਐਵੇਂ ਨਾ ਤੂੰ ਬਹੁਤੀ ਪ੍ਰਧਾਨ ਬਣ। ਜਦੋਂ ਨਹੀਂ ਉਹ ਨਹੀਂ ਆਉਂਦੇ ਤੇ ਅਸੀਂ ਕੀ ਲੈਣ ਜਾਣਾ।
ਮੈਨੂੰ ਤੇ ਇਹੀ ਚੱਲ ਨਿਆਣੇ ਦਾ ਦਿਲ ਕਰਦਾ ਤੇ ਚੱਲ ਮੈਂ ਮਿਲਾ ਲਿਆਉਂਗੀ।
ਹੈ ਤਾਂ ਠੀਕ ਵਾ, ਚਲੋ ਕਿਤੇ ਅੱਗੇ ਆਇਆ ਕਿਤੇ ਗਲੀ ਗੁਆਂਢ ਕਿਤੇ ਟੱਕਰਨ ਗਈ ਨਾ, ਕਿਤੇ ਹਰਚੋਵਾਲ ਕੋਈ ਇਸ ਤਰ੍ਹਾਂ ਟੱਕਰਨ ਗਈ ਨਾ, ਤੇ ਆਪੇ ਮਿਲ ਲੂਗੀ। ਸਕੂਲੇ ਜਾਂਦੀ ਆ, ਕੀ ਪਤਾ ਕਿਤੇ ਟੱਕਰ ਹੀ ਪੈਣ।
ਚਲੋ।
ਆਹ ਹਾਂ ਗੱਲ ਹੀ ਉਹ ਤੇ ਜੋਦਾ ਵੀ ਇਸੇ ਗੱਲੋਂ ਗੁੱਸੇ ਆ ਵੀ ਜੇ ਭੈਣ ਮਰ ਗਈ, ਭਣੇਵੀਂ ਤੇ ਹੈਗੀ ਸੀ ਨਾ, ਆਣ ਕੇ ਭਣੇਵੀਂ ਨੂੰ ਵੇਖ ਜਾਂਦੇ।
ਹੂੰ। ਆਹੋ, ਇਹ ਤਾਂ ਹੈ ਹੀ ਆ।
ਆਹ ਤਾਂ ਕੋਈ ਆਇਆ ਹੀ ਨਹੀਂਗਾ।
ਹੂੰ। ਹੂੰ, ਚਲੋ ਕੋਈ ਨਹੀਂ।
ਬਹੁਤੀ ਪ੍ਰਧਾਨ ਬਣੀ ਫਿਰਦੀ ਆ। ਕੋਈ ਗੱਲ ਹੋਊਗੀ ਤਾਂ ਜਿਹੜਾ ਸਹੁਰੇ ਨਹੀਂ ਨਾ ਜਾਂਦਾ। ਕੀ ਪਤਾ ਕੀ ਗੱਲ ਆ, ਮੈਨੂੰ ਤਾਂ ਹੁਣ ਪਤਾ ਨਹੀਂ ਕਿਸ ਗੱਲ ਦਾ। ਇਹ ਹੁਣ ਪ੍ਰਧਾਨ ਬਣਦੀ ਫਿਰਦੀ ਆਣ ਕੇ ਮਗਰੋਂ।
ਹੈ ਜੀ, ਉਹ ਨਹੀਂ ਆਉਂਦੇ ਤੇ ਸਮਰੀਤ ਦਾ ਤਾਂ ਦਿਲ ਕਰਦਾ ਹੀ ਹੈ ਨਾ ਮਿਲਣ ਨੂੰ। ਵੱਡਿਆਂ ਦੀਆਂ ਗੱਲਾਂ 'ਚ ਨਿਆਣਿਆਂ ਦੀਆਂ ਰੀਝਾਂ ਥੋੜ੍ਹੀ ਛੱਡ ਦੇਣੀਆਂ ਚਾਹੀਦੀਆਂ ਵਾ। ਇਹੀ ਤਾਂ ਰਿਸ਼ਤੇ ਹੁੰਦੇ ਆ ਮਾਮੇ ਦਾ ਤੇ ਭੂਆ ਦਾ।
ਪਰ ਨਾ ਮੈਂ ਮਨ 'ਚ ਧਾਰ ਲਿਆ ਵਾ, ਭਾਵੇਂ ਮੈਂ ਇਹਨਾਂ ਤੋਂ ਚੋਰੀ ਮਿਲਾਵਾਂ ਨਾ, ਮੈਂ ਕਿਸੇ ਦਿਨ ਸਮਰੀਤ ਨੂੰ ਉਹਦੇ ਮਾਮੇ ਨਾਲ ਜ਼ਰੂਰ ਮਿਲਾਉਂਗੀ। ਇਹਦੇ ਮਨ ਦੀ ਰੀਝ ਨਾ ਮੈਂ ਕੁੜੀ ਦੀ ਜ਼ਰੂਰ ਪੂਰੀ ਕਰੂੰਗੀ।
ਇਹ ਕਿੰਨੇ ਅੰਬ ਲੱਗੇ ਸੀ, ਸਾਰੇ ਹੀ ਥੱਲੇ ਘਿਰ ਗਏ ਆ। ਜੋਦਾ ਪਤਾ ਨਹੀਂ ਕਿੱਥੇ ਚਲ ਗਿਆ, ਕਿਸ ਤਰ੍ਹਾਂ ਹਵਾ ਵਗਣ ਡਈ ਆ, ਪਰ ਸਵੇਰ ਦੀ ਨੇਰੀ ਏਦਾਂ ਹੀ ਆ। ਹਮ, ਕਿੱਥੇ ਆ ਜੋਦਾ? ਇੱਥੇ ਤੇ ਕਿਤੇ ਦਿਖਦਾ ਨਹੀਂ ਹਵੇਲੀ ਵੱਲ। ਇੱਧਰ ਵੇਖਾਂ ਬਰਸਣ ਵੱਲ ਸ਼ਾਇਦ ਹੋਵੇ। ਲੈ ਮੈਂ ਉੱਧਰੋਂ ਲੱਭਦੀ ਆਈ ਆ ਹਵੇਲੀ ਵੱਲੋਂ, ਤੇ ਇਹ ਤੇ ਆ ਪੱਠੇ ਵੱਢਣ ਡਿਆ। ਪੱਠੇ ਵੱਢਣ ਡਿਆ ਵਾ।
ਆਹੋ।
ਨੇਰ ਝੱਖੜ ਕਿਸ ਤਰ੍ਹਾਂ ਵਗਣ ਡਿਆ, ਕਣਕ ਦਾ ਕਰ ਲੈਣਾ ਸੀ, ਕਣਕ ਵਢਾ ਲੈਨੋ, ਪੱਕੀ ਕਣਕ ਵਾ।
ਵਢਾ ਲੈਂਦੇ ਆ, ਮੈਂ ਕਿਹਾ ਵੇਖ ਲਈ ਕਿ ਛਿੱਟਾ ਨਾ ਪੈ ਜਾਣ ਉੱਤੇ।
ਛਿੱਟਾਂ ਪੈ ਗਈਆਂ ਤੇ ਇਸ ਗੱਲ ਦਾ ਕੀ ਪਤਾ ਵਾ ਵੀ ਕੀ ਬਣਨਾ ਵਾ ਹਜੇ।
ਆ ਮੌਸਮ ਖਰਾਬ ਜਿਹਾ ਹੁੰਦਾ ਪੈਂਦਾ, ਮੈਂ ਵੇਖ ਲੈਂਦੇ ਇੱਕ ਦੋ ਦਿਨ, ਜੇ ਮੀਂਹ ਮੂੰਹ ਨਾ ਪਿਆ ਫਿਰ ਵਢਾ ਲੈਂਦੇ ਆ।
ਹੂੰ ਅੱਛਾ, ਉਹ ਨਹੀਂ ਹੁਣ ਧਿਆਨ ਰੱਖੀ ਕਣਕ ਵੱਲ।
ਹਾਂ, ਤੇ ਧਿਆਨ ਕਣਕ ਵਾਲੀ ਧਿਆਨ, ਹੁਣ ਛੇ ਮਹੀਨੇ ਦੇ ਮੂੰਹ ਵੱਲ ਵੇਖਿਆ ਵਾ ਤੇ ਹੁਣ
ਵੇਖਿਆ ਤਾਂ ਹੈਗਾ ਵਾ, ਤੇਰਾ ਕੀ ਪਤਾ ਵਾ
ਕਿ ਮੇਰਾ ਕਿਉਂ ਨਹੀਂ ਪਤਾ।
ਵੀ ਘੜੀ ਚੋਦੀ ਤੇ ਤੂੰ ਅਹ, ਚੱਲ ਜਾਨਾ ਵਾ ਪਿੰਡ ਫਿਰਨ, ਤੇ ਕਿਸੇ ਕੰਬਾਈਨ ਵਾਲੇ ਨੂੰ ਆਖ ਦੇ।
ਕਹਿ ਦੇਣਾ ਕਹਿ ਦੇਣਾ।
ਆ ਤੇ ਨਾਲੇ ਮੇਰੀ ਗੱਲ ਸੁਣ,
ਹਾਂ,
ਗੋਪੀ ਮੈਨੂੰ ਡਈ ਸੀ ਆਖਣ ਵੀ ਮੈਂ ਇਹਦੇ ਸਮਰੀਤ ਦੇ ਨਾਨਕਿਆਂ ਨੂੰ, ਇਹ ਆਂਦੀ ਮਾਮਿਆਂ ਨੂੰ ਮਿਲਣਾ ਵਾ ਮੈਂ।
ਇਹਨੂੰ ਕਿੱਥੋਂ ਚੇਤਾ ਆ ਗਿਆ ਮਾਮਿਆਂ ਦਾ?
ਕੀ ਪਤਾ ਆਂਦੀ ਮੈਨੂੰ ਕੁੜੀ ਆਂਦੀ ਆ, ਤੇ ਬੜੀ ਗਾੜੀ ਪ੍ਰਧਾਨ ਬਣ ਡਈ ਆ।
ਅੱਛਾ, ਕੁੜੀ ਨੇ ਸਾਡੇ ਕੋਲ ਕਦੀ ਨਾਂ ਨਹੀਂ ਲਿਆ ਵੀ ਮੈਂ ਨਾਨਕੇ ਜਾਣਾ। ਹੈਂ?
ਆਹੋ, ਮੈਂ ਕਿਹਾ ਕੁੜੀ ਨੇ ਮੈਨੂੰ ਤੇ ਕਦੀ ਆਖਿਆ ਨੀ, ਨਾ ਜੋਦੇ ਨੂੰ ਆਖਿਆ ਤੇ ਨਾ ਉਹਦੇ ਪੇਕੇ ਵੜੇ ਆ।
ਹਾਂ,
ਜਾਂ ਦੀ ਉਹ ਹੋ ਗਈ ਉਹਨਾਂ ਦੀ ਭੈਣ ਏਦਾਂ।
ਤੂੰ ਦੱਸਤਾ?
ਆਹੋ, ਮੈਂ ਦੱਸ ਦਿੱਤੀਆਂ ਸਾਰੀਆਂ ਗੱਲਾਂ। ਫਿਰ ਮੈਂ ਵੀ ਚਲੋ ਜੇ ਭੈਣ ਮਰ ਗਈ ਸੀਗੀ ਤੇ ਗਾੜੀ ਭਣੇਵੀਂ ਤੇ ਹੈਗੀ ਸੀ ਨਾ।
ਹੂੰ, ਆਹ ਮੁੜ ਕੇ ਵੜਿਆ ਹੀ ਨਹੀਂ।
ਆਹੋ, ਤੇ ਤੁਸੀਂ ਆਣ ਕੇ ਚਲੋ ਆਪਣੀ ਭਣੇਵੀਂ ਵੇਖ ਜਾਂਦੇ, ਤੇ ਮੁੜ ਕੇ ਕੋਈ ਆਇਆ ਹੀ ਨਹੀਂਗਾ।
ਆ ਲਹੂ ਸਫੇਦ ਹੋ ਗਏ ਇਹਨਾਂ ਦੇ।
ਹੋਰ ਕੀ ਆ।
ਤੇ ਇਹਦਾ ਆਪਣਾ ਤਾਂ ਕੋਈ ਆਇਆ ਨਹੀਂ, ਇੱਧਰ ਨੂੰ ਬੜੀ ਕਾਹਲੀ ਪਈ ਆ ਜਦੋਂ ਦੀ ਇਹ ਵੀ ਆਈ ਆ, ਇਹਦਾ ਕਿਹੜਾ ਪੇਕਿਆਂ ਤੋਂ ਕੋਈ ਆਇਆ?
ਆਹੋ, ਇਹਦਾ ਵੀ ਨੀ ਕੋਈ ਆਇਆ, ਕੀ ਪਤਾ ਭੇਤ ਹੀ ਨਹੀਂ ਲੈਂਦੀ ਫਿਰਦੀ।
ਆ ਇਹਨੇ ਭੇਦ ਉਹਨੇ ਕੀ ਲੈਣਾ ਵਾ।
ਹਾਂ,
ਹਾਂ, ਚਲੋ ਵੇਖੀ ਜਾਊਗੀ, ਪੁੱਛਾਂਗੇ ਭਲਾ ਸਮਰੀਤ ਨੂੰ।
ਆਹੋ, ਤੇ ਹਾਂ ਡਈ ਸੀ ਮੈਨੂੰ ਪੁੱਛਣ, ਤੇ ਮੈਂ ਤਾਂ ਸਾਰੀ ਗੱਲ ਦੱਸ ਦਿੱਤੀ, ਮੈਂ ਨੀ ਕੋਈ ਓਹਲਾ ਰੱਖਿਆ।
ਚੱਲ ਚੰਗਾ ਕੀਤਾ ਦੱਸ। ਨਹੀਂ ਉਹਨਾਂ ਕੋ ਰੱਖਣਾ,
ਆਹੋ, ਤੇ ਮੈਂ ਤੇ ਇਹ ਵੀ ਗੱਲ ਆਖੀ ਵੀ ਚੱਲ ਪੜਨ ਜਾਂਦੀ ਆਪੇ, ਕਿਤੇ ਮਾਮਾ ਉਹਦਾ ਕੋਈ ਮਿਲ ਪਊਗਾ ਤੇ ਮਿਲ ਲੂਗੀ ਆਪੇ।
ਆਪੇ ਜਦੋਂ ਉਹਨਾਂ ਦਾ ਦਿਲ ਕਰੋ ਆ ਜਾਣਗੇ, ਮਿਲਣਗੇ, ਅਸੀਂ ਕਿਹੜਾ ਡੱਕਿਆ ਉਹਨਾਂ ਨੂੰ।
ਆਹੋ, ਅਸੀਂ ਕਿਹੜਾ ਉਹਨਾਂ ਨੂੰ ਆਖਿਆ ਵੀ ਤੁਸੀਂ ਨਾ ਆਓ।
ਆਹ ਜਦੋਂ ਮਰਜ਼ੀ ਆਉਣ। ਚੱਲ ਠੀਕ ਆ, ਮੈਂ ਵੱਢ ਲਾਂ ਪੱਠੇ ਫਿਰ।
ਹੂੰ, ਪੱਠੇ ਵੱਢ ਲਾ ਤੇ ਫਿਰ ਕੰਬਾਈਨ ਕਮੂਨ ਵੱਲ ਕਿਸੇ ਵੱਲ ਜਾ ਕੇ ਆਖ ਦਿੱਤੀ ਆ।
ਹਾਂ, ਨਹੀਂ ਕਿਹਾ ਵਾ ਉਹਨੂੰ।
ਅੱਛਾ, ਨਹੀਂ ਪੁੱਤ, ਦਿਨ ਖਰਾਬ ਬੜੇ ਹੋਣ ਡਏ ਈ ਓ।
ਹਾਂ, ਨਿੱਕੂ ਕਿਹਾ ਵਢਾ ਲੈਂਦੇ ਇੱਕ ਦੋ ਦਿਨਾਂ 'ਚ, ਕੋਈ ਗੱਲ ਨਹੀਂ।
ਆਹ, ਚੰਗਾ ਫਿਰ।
ਹਾਂ ਆਹ ਚੱਲ ਜਾ ਬੈਗ ਪੈ। ਮਾਤਾ ਵੀ ਨੂੰ ਨਾ ਕਣਕ ਦਾ ਕਿੰਨਾ ਫਿਕਰ ਹੀ ਇਹਨੂੰ।
ਮੰਮਾ ਤੇ ਕੱਲ੍ਹ ਦੇ ਚੁੱਪ ਚੁੱਪ ਹੀ ਬੜੇ ਰਹਿਣ ਡੇ ਆ। ਗਲਤੀ ਤੇ ਸਾਰੀ ਮੇਰੀ ਸੀਗੀ ਕਿ ਮੈਂ ਤਿਤਲੀ ਪਿੱਛੇ ਚੱਲ ਗਈ ਸੀਗੀ ਤੇ ਸਾਰੇ ਤੇ ਮੰਮਾ ਨੂੰ ਝਿੜਕੀ ਜਾਂਦੇ ਸੀਗੇ। ਤੇ ਜਦੋਂ ਸਾਰੀ ਗਲਤੀ ਮੇਰੀ ਤੇ ਫਿਰ ਮੰਮਾ ਨੂੰ ਸਾਰੇ ਗੁੱਸੇ ਹੋ ਜਾਂਦੇ ਸੀਗੇ। ਸਵੇਰੇ ਵੀ ਰੋਟੀ ਫੜਾ ਦਿੰਦੇ ਚੁੱਪ ਕਰਕੇ, ਸਕੂਲੇ ਵੀ ਭੇਜ ਦਿੰਦੇ ਆ। ਉਹਨਾਂ ਕੋ ਬੁਲਾਉਂਦੇ ਹੋਰ ਬੁਲਾਉਂਦੇ ਨਹੀਂ ਆ। ਮੈਂ ਮਨਾਉਂਦੀ ਆ ਹੁਣ ਜਾ ਕੇ। ਮੰਮਾ, ਤੁਹਾਨੂੰ ਕੀ ਹੋਇਆ ਵਾ? ਚੁੱਪ ਚੁੱਪ ਬੜੇ ਰਹਿਣ ਦੇ ਆ ਉਦੋਂ ਦੇ ਕੱਲ੍ਹ ਦੇ।
ਮੈਂ ਨਹੀਂ ਹੁਣ ਤੈਨੂੰ ਬੁਲਾਇਆ ਕਰਨਾ।
ਸੋਰੀ, ਮੈਨੂੰ ਪਤਾ ਗਲਤੀ ਮੇਰੀ ਸੀਗੀ ਕਿ ਮੈਂ ਤਿਤਲੀ ਪਿੱਛੇ ਚੱਲ ਗਈ ਸੀਗੀ, ਪਰ ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਕਦੋਂ ਏਡੀ ਦੂਰ ਚੱਲ ਗਈ ਨਹਿਰ ਤੇ।
ਤੂੰ ਚੜੇਗੀ ਤੇ ਤੂੰ ਮੈਨੂੰ ਦੱਸ ਕੇ ਤਾਂ ਜਾ ਹੀ ਸਕਦੀ ਸੀ, ਮੈਂ ਲਾਗੇ ਬੈਠੀ ਸੀ।
ਮੈਨੂੰ ਲੱਗਾ ਸੀ ਤਿਤਲੀ ਭੱਜ ਜਾਣਾ, ਉੱਡ ਜਾਣਾ ਫਿਰ ਉੱਤੇ ਨੂੰ, ਤੇ ਮੈਂ ਤਾਂ ਕਰਕੇ ਭੱਜ ਗਈ।
ਤੇ ਜੇ ਉੱਥੇ ਤੈਨੂੰ ਕੋਈ ਫੜ ਕੇ ਲੈ ਜਾਂਦਾ ਤਾਂ ਫਿਰ?
ਮੈਨੂੰ ਪਤਾ ਨਹੀਂ ਸੀਗਾ।
ਨਾ ਮੈਨੂੰ ਪਤਾ ਹੋਣਾ ਸੀਗਾ, ਨਾ ਤੇਰੇ ਪਾਪਾ ਨੂੰ ਪਤਾ ਹੋਣਾ ਸੀਗਾ, ਹਨਾ?
ਹੂੰ।
ਨਾ ਹੀ ਦਾਦੀ ਮੰਮਾ ਨੂੰ ਪਤਾ ਹੋਣਾ ਸੀਗਾ ਵੀ ਸਮਰੀਤ ਨੂੰ ਕੌਣ ਲੈ ਗਿਆ।
ਹੂੰ।
ਹਨਾ? ਹੁਣ ਤੂੰ ਮੇਰਾ ਕਹਿਣਾ ਨਹੀਂ ਮੰਨਦੀ, ਨਾ ਤਾਂ ਮੈਂ ਤੈਨੂੰ ਪੜ੍ਹਾਇਆ ਕਰਨਾ, ਹਨਾ, ਤੇ ਨਾ ਮੈਂ ਕਿਸੇ ਹੋਰ ਗੱਲ ਤੋਂ ਤੈਨੂੰ ਝਿੜਕਿਆ ਕਰਨਾ, ਸਿਰਫ ਕਰ ਰੋਟੀ ਫੜਾ ਦਿਆ ਕਰਨੀ ਤੈਨੂੰ ਮੈਂ।
ਸੌਰੀ, ਨਹੀਂ, ਮੈਨੂੰ ਪਤਾ ਗਲਤੀ ਮੇਰੀ, ਤੁਹਾਨੂੰ ਸਾਰਿਆਂ ਨੂੰ ਝਿੜਕਦਾ, ਪਰ ਗਲਤੀ ਤੇ ਸਾਰੀ ਮੇਰੀ ਸੀ ਕਿ ਮੈਂ ਤਿਤਲੀ ਪਿੱਛੇ ਭੱਜ ਗਈ।
ਹੁਣ ਅੱਗੇ ਤੋਂ ਮੈਨੂੰ ਦੱਸ ਕੇ ਜਾਇਆ ਕਰਨਾ।
ਠੀਕ ਆ।
ਠੀਕ ਆ? ਤੇ ਮੇਰਾ ਕਹਿਣਾ ਮੰਨਿਆ ਕਰਨਾ, ਜਦੋਂ ਮੈਂ ਕਹਿਣਾ ਪੜ੍ਹ ਲਾ ਉਦੋਂ ਪੜ੍ਹਨਾ ਵੀ ਆ।
ਠੀਕ ਆ।
ਚੱਲ ਸੋਹਣੀ ਧੀ ਹੈ, ਤੇ ਖੇਡ ਫਿਰ।
ਠੀਕ ਆ।
ਕਿਸ ਤਰ੍ਹਾਂ ਹੁਣ ਪਲਾਲ ਕਰਨ ਡਈ ਆ। ਪਹਿਲਾਂ ਝਿੜਕਣ ਲੱਗੀ ਕੁੜੀ ਨੂੰ, ਵੇਂਦੀ ਨਹੀਂ ਕੁਛ। ਮੈਂ ਤੇ ਆਪ ਚੁੱਪ ਕਰ ਰਹਿੰਦੀ ਆ ਵੀ ਕੀ ਕਰਾਂ ਹੁਣ, ਘਰ 'ਚ ਕਲਾ ਪਾ ਕੇ ਬੈਠੀ ਰਵਾਂ। ਤੇ ਹੁਣ ਉਹਦੇ ਨਾਲ ਕਿੱਡੀ ਡਈ ਆ। ਕੁੜੀ ਵੀ ਨਿਆਣੀ ਆ, ਚਲ ਕੋਈ ਗੱਲ ਨਹੀਂ, ਚੱਲ ਮਗਰ ਲੱਗ ਗਈ ਆ ਹੁਣ, ਗਲਤੀ ਤੇ ਹੈ ਹੀ ਕੁੜੀ ਦੀ ਉਸ ਤਰ੍ਹਾਂ। ਚਲੋ ਕੋਈ ਨਹੀਂ।
ਮੈਂ ਬਾਹਰ ਖੇਡਣ ਚੱਲੀ ਜੇ ਫਿਰ।
ਗੇਟੋਂ ਬਾਹਰ ਨਹੀਂ ਜਾਣਾ ਫਿਰ।
ਪਰ ਮੈਂ ਤਾਂ ਜੀਵਨ ਘਰ ਖੇਡਣ ਜਾਣਾ।
ਨਹੀਂ, ਜੀਵਨ ਘਰ ਨਹੀਂ ਅਜੇ ਜਾਣਾ, ਠੀਕ ਆ?
ਫਿਰ ਠੀਕ ਆ, ਮੈਂ ਪਾਰਕ ਵਿੱਚ ਖੇਡ ਲੈਣੀ ਆ।
ਹਾਂ, ਉੱਥੇ ਖੇਡ ਲਾ।
ਠੀਕ ਆ।
ਉੱਦਾਂ ਨਾ ਮੇਰਾ ਕਿਹੜਾ ਜੀਅ ਕਰਦਾ ਇਹਨੂੰ ਕੁਛ ਕਹਿਣ ਨੂੰ, ਮੇਰਾ ਵੀ ਕੱਲ੍ਹ ਦਾ ਨਾ ਮਨ ਨਹੀਂ ਲੱਗਣ ਦਿਆ ਸੀ, ਮੈਂ ਬੁਲਾਉਣ ਨਹੀਂ ਸੀ ਡਈ ਨਾ, ਪਰ ਜੇ ਮੈਂ ਨਾ ਇੱਦਾਂ ਨਾ ਨਾ ਕਰਦੀ ਇਹਨੂੰ, ਮੈਂ ਬੁਲਾ ਲੈਂਦੀ ਨਾ ਤੇ ਫਿਰ ਇਹਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਸੀ ਹੋਣਾ। ਚੱਲ ਹੁਣ ਇਹਨੂੰ ਨਹੀਂ ਬੁਲਾਇਆ ਤੇ ਇਹਨੂੰ ਗਲਤੀ ਦਾ ਅਹਿਸਾਸ ਤੇ ਹੋਇਆ ਨਾ ਵੀ ਮੈਂ ਗਲਤ ਹੀ ਕੱਲ੍ਹ। ਇਹਨੂੰ ਗਲਤੀ ਦਾ ਅਹਿਸਾਸ ਕਰਾਉਣਾ ਜ਼ਰੂਰੀ ਸੀ।
ਦਾ ਨਿਆਣਿਆਂ ਨਾਲ ਤੇ ਰੌਣਕ ਹੁੰਦੀ ਘਰ, ਨਿਆਣਿਆਂ ਦਾ ਦਿਲ ਲੱਗਾ ਰਹਿੰਦਾ ਵਾ। ਤਾਂ ਤੇ ਮੈਂ ਕੱਲ੍ਹ ਦੀ ਐਵੇਂ ਚੁੱਪ ਚੁੱਪ ਤੁਰੀ ਫਿਰਦੀ ਸੀ। ਦਾ ਮੇਰੀ ਧੀ ਹੈਗੀ ਤਾਂ ਬੜੀ ਸਿਆਣੀ ਆ, ਐਵੇਂ ਗਲਤੀ ਕਰ ਬੈਠੀ ਗੱਲ।
ਗੁਰਪ੍ਰੀਤ, ਉਹ ਸਮਰੀਤ ਕਿੱਥੇ ਆ?
ਸਮਰੀਤ ਬਾਹਰ ਖੇਡਣ ਡਈ।
ਮੈਂ ਉਹਨੂੰ ਲੈ ਕੇ ਚੱਲਿਆ ਪਿੰਡ ਨੂੰ ਚੱਲਿਆ, ਮੈਂ ਕਿਹਾ ਮੈਂ ਨਾਲ ਲੱਗਾ ਖੜਦਾ ਨੂੰ, ਉਹ ਘੁੰਮ ਫਿਰ ਆਊ ਘੜੀ।
ਰਹਿਣ ਦੇ, ਇੱਥੇ ਖੇਡਣ ਡਈ ਆਪਣੀ ਸੋਹਣੀ।
ਇਹ ਇੱਥੇ ਉਹਨੂੰ ਝਟਕਾ ਹੀ ਖਾਣੀਆਂ ਜਾਂ ਤੇਥੋਂ ਖਾ ਲਈਆਂ, ਉਹਦੀ ਆਪਣੀ ਦਾਦੀ ਕੋਲ ਖਾ ਲਈਆਂ।
ਐਵੇਂ ਝਿੜਕਾਂ ਮਾਰੂੰਗੀ ਮੈਂ? ਸ਼ਦੈਣ ਆ, ਉਹਨੂੰ ਝਿੜਕਾਂ ਮਾਰੂੰਗੀ? ਗਲਤੀ ਤੋਂ ਮਾਰਦੀ ਆ।
ਕੀ ਪਤਾ ਸਦੈਣਾ ਕਿ ਕੀ ਆ, ਉਹ ਮੈਨੂੰ ਤਾਂ ਪਤਾ ਨਹੀਂ। ਉਹ ਝਟਕਾ ਨੂੰ ਤੈਨੂੰ ਰੋਜ਼ ਝਟਕਦੀ ਰਹਿੰਦੀ।
ਤੂੰ ਤੇ ਕੱਲ੍ਹ ਦੇ ਦੁਆਲੇ ਹੀ ਹੋਏ ਆ ਮੇਰੇ।
ਅਸੀਂ ਦੁਆਲੇ ਕੀ ਹੋਣਾ ਤੇਰੇ ਬਾਹਰ ਵਾ?
ਹਾਂ, ਬਾਹਰ ਕਹਿੰਦੀ ਮੈਂ ਖੇਡਣ ਡਈ।
ਆਹ ਤਾਂ ਮੈਂ ਲੈ ਚੱਲਿਆ ਉਹਨੂੰ।
ਚੰਗਾ।
ਆਹ।
ਜਲਦੀ ਲੈ ਆਇਓ ਫਿਰ।
ਠੀਕ। ਹਾਂ ਪੁੱਤ, ਕੀ ਕਰੀ ਜਾਨੀ ਆ?
ਕੁੱਖ ਨੀ, ਮੈਂ ਇੱਥੇ ਬਸ ਖੇਡਣ ਦੀ।
ਕੱਲੀ?
ਹਾਂਜੀ।
ਅੱਛਾ, ਕਿਹੜੀ ਖੇਡ ਖੇਡਣ ਡਈ?
ਮੈਂ ਦੇ ਦੇ ਉੱਤੇ ਘੁੰਮੀ ਜਾਂਦੀ ਓਦਾਂ ਹੀ।
ਤੇ ਇਹਦੇ ਵਿੱਚ ਆ ਕੇ ਪੈਂਦੇ ਹੁੰਦੇ ਆ ਆਪਾਂ ਜਿਹੜੇ ਬੀੜੇ ਬੀੜੇ ਚਿੜੀਆਂ ਚੁੜੀਆਂ?
ਨਹੀਂ, ਥੱਲੇ ਜੇ ਆ ਨਾ।
ਹਾਂ।
ਤੇ ਫਿਰ ਬਹਿੰਦੇ ਨਹੀਂ ਆ।
ਅੱਛਾ।
ਜੇ ਤੇ ਉੱਤੇ ਹੁੰਦੇ ਫਿਰ ਬਹਿੰਦੇ। ਹਾਏ, ਬਣਾਇਆ ਮੈਂ ਇੱਥੇ ਛੋਟਾ ਜਿਹਾ, ਇੱਧਰ ਵੇਖੋ।
ਹਾਂ। ਆਹੋ, ਹਾਂ।
ਨਹੀਂ ਉਹ।
ਠੀਕ ਆ, ਉਹ ਜਿਹੜਾ ਉੱਤੇ?
ਹਾਂ, ਮੈਂ ਬਣਾਇਆ ਵਾ।
ਠੀਕ ਆ, ਤੇ ਬਹਿੰਦੇ ਨਹੀਂ ਆ ਕੇ ਫੇ?
ਇੱਥੇ ਪਤਾ ਨੀ, ਹਾਂ ਇੱਥੇ ਬਹਿੰਦੇ ਸੱਚ।
ਹਾਂ, ਮੈਂ ਤਾਂ ਸਾਰਾ ਦਿਨ ਬਾਹਰ ਲੰਘ ਜਾਂਦੀ ਮੇਰੀ, ਮੈਂ ਕਿਹਾ ਤੂੰ ਘਰੇ ਕਿਸ ਵੇਲੇ ਹੁੰਦੀ ਨਾ, ਪਤਾ ਹੋਣਾ ਤੈਨੂੰ।
ਹਾਂ, ਮੈਂ ਇੱਥੇ ਰੋਜ਼ ਵੇਖਦੀ ਨਹੀਂ ਆ।
ਹੂੰ, ਤੇ ਆ ਚੱਲੀ, ਮੈਂ ਪਿੰਡ ਨੂੰ ਚੱਲਿਆ, ਚੱਲੀਏ, ਜਾਣਾ ਘੁੰਮਣ ਫਿਰਨ?
ਹਾਂ, ਪਰ ਮੈਂ ਮੰਮਾ ਨੂੰ ਪੁੱਛਾਂ ਮੈਂ ਇੱਕ ਵਾਰੀ।
ਮੈਂ ਦੱਸ ਆਇਆ ਉਹਨੂੰ।
ਅੱਛਾ ਠੀਕ ਆ, ਫਿਰ ਚਲੋ ਚੱਲੀਏ।
ਆਹੋ, ਚੱਲ ਚੱਲੀਏ ਹੈਂ।
ਆ ਜਾਓ।
ਚਲੋ, ਮੋਟਰਸਾਈਕਲ ਜਾਣਾ ਕਿ ਮੋਪੜ ਤੇ?
ਮੋਟਰਸਾਈਕਲ ਤੇ।
ਨਹੀਂ, ਮੋਪੜ ਤੇ ਜਾਂਦੇ।
ਠੀਕ ਆ।
ਆਹ, ਮੋਪੜ ਤੇ ਚੱਲ ਚੱਲ। ਹਾਂ।
ਪਾ, ਮੈਂ ਚਲਾਵਾਂ ਅੱਜ?
ਨਹੀਂ ਨਹੀਂ, ਤੂੰ ਅਜੇ ਨਿੱਕੀ ਆ, ਤੂੰ ਨਹੀਂ ਚਲਾਉਣੀ।
ਪਲੀਜ਼।
ਨਹੀਂ, ਚੱਲ ਮਗਰ ਬਹਿ ਤੂੰ, ਨਹੀਂ ਜਿੱਦ ਨਹੀਂ ਕਰੀਦੀ ਉਹਦੀ।
ਇੱਥੇ ਬਹਿਣੀ ਆ।
ਮਗਰ ਬਹਿ। ਹਾਂ, ਮਗਰ ਸੀਟ ਕਾਹਦੇ ਵਾਸਤੇ? ਬਹਿਣ ਵਾਸਤੇ ਲਾਈ ਉਹਨਾਂ।
ਨਹੀਂ, ਉੱਥੇ ਤੁਸੀਂ ਬਹਿ ਜਾਓ।
ਨਾ, ਚੱਲ ਪਿੱਛੇ ਚੱਲ ਬਹਿ।
ਨਹੀਂ, ਅੱਗੇ ਬਹਿਣਾ ਵਾ।
ਕਹਿਣਾ ਮੰਨੀ ਤਾਂ ਹੋਈਦਾ, ਜਿੱਦ ਨਹੀਂ ਕਰੀਦੀ ਉਹਦੀ।
ਅੱਗੇ ਬਹਿਣਾ ਹੈ ਮੈਂ।
ਨਹੀਂ, ਚੱਲ ਬਹਿ ਮਗਰ ਚੱਲ ਚੱਲ। ਛੇਤੀ ਛੇਤੀ ਜਾਵਾਂਗੇ ਤੇ ਛੇਤੀ ਛੇਤੀ ਆਵਾਂਗੇ। ਜਿੱਦਾਂ ਘੱਟ ਕਰਿਆ ਕਰ, ਠੀਕ ਆ?
ਮੇਰਾ ਮਨ ਕਰਦਾ ਚਲਾਉਣ ਨੂੰ।
ਰਿੰਪੀ, ਕੀ ਕਰਨ ਡਈ, ਬੈਠੀ ਆ?
ਆਹੋ ਚਾਚੀ, ਸਫਾਈ ਸੁਈ ਕਰਕੇ ਤੇ ਬੈਠੀ ਹਾਂ, ਨੇਰੀ ਨੇ ਬੜਾ ਗੰਦ ਪਾਇਆ ਸੀ ਤੇ ਹੁਣ ਮੈਂ
ਆਹ ਹਨੇਰੀ ਨੇ ਤਾਂ ਅੱਜ ਥਕਾ ਹੀ ਦਿੱਤਾ ਵਾ, ਛੱਡ ਪਰੇ।
ਆਹੋ, ਤੇ ਮੈਂ ਹੁਣ ਬੈਠੀ, ਮੈਂ ਕਿਹਾ ਲੰਮੀ ਪੈਣੀ ਆ ਘੜੀ, ਵਿਹਲੀ ਵੁਲੀ ਹੋਈ ਸੀ ਤੇ ਬਹਿ ਗਈ ਆ ਇੱਥੇ।
ਅੱਛਾ।
ਤੇ ਆ ਜਾ, ਬਹਿ ਜਾ। ਕੀ ਕਰਦੀ ਆਈ ਆ?
ਕੁਛ ਵੀ ਨਹੀਂ, ਮੈਂ ਵੀ ਇਸ ਤਰ੍ਹਾਂ ਹੀ ਬੈਠੀ ਸੀ ਤੇ ਮੈਂ ਕਿਹਾ ਚੱਲ ਮੈਂ ਜਰਾ ਰਿੰਪੀ ਵੱਲੋਂ ਫਿਰ ਤੁਰ ਆਉਂਦੀ।
ਅੱਛਾ।
ਹਾਂ।
ਹਾਂ, ਹੋਰ ਕੀ ਕਰਦੇ ਘਰ ਦੇ?
ਘਰ ਦੇ ਵੀ ਇਸ ਤਰ੍ਹਾਂ ਕਰਦੀ ਹੋਣੀ ਕੰਮ ਧੰਦਾ ਕੋਈ।
ਕੱਲ ਬੜਾ ਤੁਹਾਡੇ ਘਰ ਰੌਲਾ ਪੈਣ ਡਿਆ ਸੀ, ਜੋਧਾ ਬੜਾ ਉੱਚੀ ਉੱਚੀ ਬੋਲਣ ਡਿਆ, ਕੀ ਹੋ ਗਿਆ ਕੱਲ?
ਰੌਲਾ ਕੀ ਪੈਣਾ ਹੈਗਾ, ਸੁਣ ਲਾ ਵੀ ਸਮਰੀਤ ਖੇਡਣ ਡਈ ਸੀ ਪਾਰਕ ਦੇ ਵਿੱਚ, ਉਹ ਕਿਤੇ ਤਿਤਲੀ ਆ ਗਈ ਤੇ ਤਿਤਲੀ ਮਗਰ ਭੈਣਾ ਨਹਿਰ ਦੇ ਉੱਤੇ ਭੱਜ ਗਈ ਤੇ ਉਹਦੇ ਲਾਗੇ ਤੇ ਬੈਠੀ ਸੀ ਗੋਪੀ ਦੇ।
ਹੂੰ ਹਾਂ ਅੱਛਾ ਅੱਛਾ। ਹਾਂ। ਹੂੰ। ਅੱਛਾ ਅੱਛਾ।
ਆਹੋ।
ਤੇ
ਤੇ ਗੋਪੀ ਨੇ ਵੀ ਨਾ ਏਡਾ ਖਿਆਲ ਖੂਲ ਰੱਖਿਆ।
ਹੂੰ।
ਹੂੰ।
ਤੇ ਉਹ ਬੜਾ ਰੌਲਾ ਪੈਣ ਡਿਆ ਤੇ ਮੈਂ ਕਹਿਣ ਡਈ ਸੀ ਵੀ ਪਤਾ ਨੀ ਕੀ ਉਹਨਾਂ ਦੇ ਘਰ ਹੋਇਆ। ਨਹੀਂ ਤੇ ਉਹ ਖਿਆਲ ਰੱਖਦੀ ਕਿ ਨਿ- ਨਿਆਣੇ ਦਾ ਆਪਣੀ ਮਾਂ ਹੁੰਦੀ ਤੇ ਭਲਾ ਲਾਗੇ ਪਤਾ ਨਾ ਲੱਗਦਾ ਵੀ ਨਿਆਣਾ ਖੇਡਣ ਡਿਆ ਕਿੱਧਰ ਨੂੰ ਗਿਆ।
ਇਹੋ ਤਾਂ ਹੈ ਵਾ, ਮੈਂ ਇਹੋ ਤਾਂ ਸੋਚਦੀ ਰਹਿੰਦੀ ਆ ਰਿੰਪੀ।
ਆਹ ਆਹੋ, ਤੇ ਆਪਣੀ ਫੇਰ ਵੀ ਉਹ ਮਾਂ ਆਪਣੀ ਹੁੰਦੀ ਆਪਣੀ ਹੁੰਦੀ ਤੇ ਉਹ ਉਹਦੇ ਵੱਲ ਧਿਆਨ ਦਿੰਦੀ, ਖਿਆਲ ਕਰਦੀ, ਤੇ ਉਹਨੇ ਤੇ ਵੇਖਿਆ ਨੀ ਵੀ ਕਿੱਧਰ ਨੂੰ ਚਲ ਗਈ।
ਤੇ ਫੇਰ ਗਈ ਭੱਜੀ ਫਿਰੇ, ਮੈਂ ਗੁੱਸੇ ਹੋਈ ਬਾਹਰ ਨਿਕਲ ਕੇ ਵੀ ਕੁੜੀ ਕਿੱਥੇ ਆ?
ਹਾਂ।
ਤੇ ਆਂਦੀ ਇੱਥੇ ਹੀ ਇੱਥੇ ਹੀ।
ਹਾਂ।
ਤੇ ਫੇਰ ਲੱਭਦੀ ਫਿਰੇ, ਪਲਾਲ ਕਰਦੀ ਫਿਰੇ, ਜਿਸ ਤਰ੍ਹਾਂ ਕਰਦੀਆਂ ਹੁੰਦੀਆਂ ਤੈਨੂੰ ਮੈਂ ਨਹੀਂ ਆ।
ਹਾਂ। ਹਾਂ।
ਮਾਵਾਂ ਮਾਵਾਂ ਹੀ ਆਪਣੀਆਂ ਹੁੰਦੀਆਂ ਵਾ, ਮਤਈਆਂ ਨਹੀਂ ਬਣਦੀਆਂ ਉਹਦੀਆਂ।
ਤੁਹਾਨੂੰ ਤੇ ਮੈਂ ਆਖਿਆ ਸੀ, ਮੈਂ ਤਾਂ ਕਿਹਾ, ਮੈਂ ਕਿਹਾ ਚਾਰ ਕੁ ਦਿਨ ਹੀ ਆ, ਮੁੜ ਕੇ ਕੌਣ ਕਰਦਾ ਵਾ, ਆਪਣੀ ਮਾਂ ਵਰਗਾ ਪਿਆਰ ਥੋੜੀ ਕੋਈ ਦੇ ਦਿੰਦਾ, ਦੂ ਬਗਾਨਾ ਥੋੜੀ ਦੇ ਦਿੰਦਾ ਵਾ। ਭਾਵੇਂ ਜਿੰਨਾ ਮਰਜ਼ੀ।
ਨਹੀਂ ਜੇ ਕੁੜੀ ਮੇਰੀ ਗੱਲ ਸੁਣ, ਤੇਰੇ ਲਾਗੇ ਖੇਡਣ ਡਈ ਆ, ਤੂੰ ਵੇਖ ਤੇ ਸਹੀ ਕੁੜੀ ਕਿੱਧਰ ਨੂੰ ਚਲ ਗਈ ਆ।
ਆਹ।
ਤੇ ਜੇ ਮੈਂ ਨਾ ਬਾਹਰ ਨਿਕਲਦੀ ਤੇ ਇਹਨੂੰ ਤਾਂ ਪਤਾ ਹੀ ਨਹੀਂ, ਪਰਵਾਹ ਹੀ ਨਹੀਂ ਕੋਈ।
ਆਹ, ਤੇ ਫਿਰ ਉਹ ਜੋਦੇ ਨੇ ਤੇ ਸੱਚੇ ਨੇ ਬੋਲਣਾ ਸੀ ਵੀ ਤੂੰ ਖਿਆਲ ਨੀ ਰੱਖਿਆ ਕੁੜੀ ਦਾ।
ਉਹ ਤਰ੍ਹਾਂ ਵੀ ਹੈ ਤੇ ਉਹਦਾ ਵੀ ਵਿਚਾਰੇ ਕਸੂਰ ਹੈਗਾ ਸਮਰੀਤ ਦਾ ਵੀ।
ਹੈਂ।
ਉਹ ਤਿਤਲੀ ਦੇ ਮਗਰ ਭੱਜ ਗਈ ਤੇ ਨਹਿਰ ਵੱਲ ਨੂੰ ਚਲ ਗਈ।
ਹੂੰ।
ਤੇ ਭੈਣਾ ਜੇ ਕੋਈ ਲੈ ਜਾਂਦਾ ਫੜ ਕੇ ਤੇ ਕਿੱਥੋਂ ਕੁੜੀ ਲੱਭਣੀ ਸੀ?
ਆਹ, ਕਿੱਥੋਂ ਲੱਭਣੀ?
ਆਹੋ।
ਤੇ ਉਹ
ਉਧਰੋਂ ਕਿਤੇ ਜੋਧਾ ਆਉਣ ਡਿਆ ਸੀ ਤੇ ਉਹ ਤਾਂ ਕਿੱਡੀ ਦੂਰੋਂ ਨਹਿਰ ਤੋਂ ਉਹਨੂੰ ਚੜਾ ਕੇ ਲਿਆਇਆ।
ਹਾਂ। ਹੂੰ।
ਤੇ ਇਹ ਜਾਂਦਿਆਂ ਨੂੰ ਝਿੜਕਣ ਡਈ ਸੀ ਉਹਨੂੰ ਕੁੜੀ ਨੂੰ, ਘਚੋਲਣ ਡਈ ਸੀ।
ਹੂੰ।
ਤੇ ਉਹ ਫਿਰ ਜੋਧਾ ਗੁੱਸੇ ਦੇ ਵਿੱਚ ਆਣ ਕੇ ਮੈਨੂੰ ਵੀ ਗੁੱਸੇ ਹੋਇਆ ਤੇ ਇਹਨੂੰ ਵੀ ਹੋਇਆ, ਉੱਚੀ ਉੱਚੀ ਬੋਲੇ।
ਹੂੰ।
ਤੇ ਬੋਲਣਾ ਤਾਂ ਹੈ ਹੀ ਠੀਕ ਆ, ਮੈਂ ਕੁੜੀ ਦੁਪਹਿਰ ਲੱਗੀ ਸੀਗੀ।
ਆਹੋ, ਤੇ ਕੋਈ ਅਹ, ਦੁਪਹਿਰ ਲੱਗੀ ਕੋਈ ਲੈ ਹੀ ਜਾਂਦਾ ਨਹਿਰ ਦੇ ਉੱਤੇ, ਕਈ ਸੌ ਜੀ, ਕੋਈ ਆ ਗਿਆ, ਕੋਈ ਚਲ ਗਿਆ, ਕੋਈ ਚੰਗਾ ਕੋਈ ਮਾੜਾ।
ਨਹਿਰ ਬੜੀ ਵਗਦੀ ਆ।
ਆਹੋ, ਤੇ ਨਹਿਰ ਤੇ ਸਾਰਾ ਦਿਨ ਵਗਦੀ ਰਹਿੰਦੀ।
ਤੇ ਪਰੇਸ਼ਾਨੀ ਤਾਂ ਸਾਨੂੰ ਬੜੀ ਹੋਈ ਤੇ ਪਰ ਕਸੂਰ ਤੇ ਸਮਰੀਤ ਦਾ ਹੀ ਨਾ, ਨਿਆਣੀ ਦਾ, ਵੀ ਜਿਹੜੀ ਤਿਤਲੀ ਮਗਰ ਭੱਜ ਗਈ।
ਹੂੰ। ਹਾਂ ਹੈ, ਉਹ ਤੇ ਨਿਆਣੀ ਆ, ਤੇ ਉਹ ਜਿਹੜੀ ਸਿਆਣੀ ਬਿਆਣੀ ਲਾਗੇ ਬੈਠੀ ਆ, ਉਹਨੂੰ ਨੀ ਦੇਤਾ ਤੁਸੀਂ ਉਹਦੀ ਦੂ ਸਿਫਤ ਕਰੀ ਜਾਂਦੇ ਆ, ਉਹ ਉਹਦਾ ਵੀ ਤੇ ਕਸੂਰ ਹੈਗਾ ਸੀ, ਉਹ ਮਾਂ ਹੀ, ਉਹਦਾ ਤੇ ਖਿਆਲ ਆਪਣੀ ਮਾਂ ਹੁੰਦੀ ਤੇ ਭਲਾ ਅਹ, ਨਾ ਖਿਆਲ ਰੱਖਦੀ ਵੀ ਕਿੱਧਰ ਨਿਆਣਾ ਫਿਰਨ ਡਿਆ, ਕੀ ਕਰਨ ਡਿਆ।
ਇਹੋ ਤੇ ਫਿਰ ਗੱਲ ਵਾ।
ਆਹ, ਤੇ ਆਪਣੀ ਮਾਂ ਆਪਣੀ ਹੁੰਦੀ ਆ। ਆਹ ਆਹ।
ਆਪਣੀ ਆਪਣੀ ਧੀਏ ਹੁੰਦੀ ਆ, ਐਵੇਂ ਨੀ ਸਿਆਣਿਆਂ ਗੱਲ ਬਣਾਈ ਵੀ ਆਪਣੀ ਮਾਂ ਆਪਣੀ ਹੁੰਦੀ, ਪਰਾਈ ਪਰਾਈ ਹੁੰਦੀ।
ਪਰਾਈ ਪਰਾਈ ਹੁੰਦੀ।
ਤੇ ਉਹ ਗੱਲ ਹੀ ਕੱਲ ਸਾਡੇ ਨਾਲ ਬਣ ਚੱਲੀ।
ਵਾਹ।
ਤੇ ਏਦਾਂ ਹੋਈ ਜੋ, ਤੇ ਬੋਲਣਾ ਬਾਲਣਾ ਕੀ ਹੈਗਾ।
ਹਾਂ, ਨਿਆਣੇ ਆ ਗਏ ਈ ਉਹ ਮੈਨੂੰ ਲੱਗਦਾ ਜੀਵਨ।
ਹਾਂ ਆਹ ਹਾਂ ਚੰਗਾ ਚੰਗਾ, ਫਿਰ ਮੈਂ ਵੀ ਚੱਲਦੀ ਹਾਂ।
ਲੈ ਮੈਂ ਵੇਖਾਂ ਮੈਂ ਚਾਚੀ, ਚੰਗਾ ਫਿਰ। ਆਹ ਚੱਲ, ਖਿਆਲ ਰੱਖਿਆ ਕਰ ਕੁੜੀ ਦਾ ਆਪ, ਉਹਦੇ ਸਿਰ ਤੇ ਨਾ ਛੱਡਿਆ ਕਰ। ਆਹੋ, ਆਪ ਰੱਖੀਏ ਖਿਆਲ ਕਿ ਨਿਆਣੇ ਬਗਾ ਬਗਾਨੀ ਬਗਾਨੀ ਹੁੰਦੀ ਆ, ਆਪਣਾ ਮਾਂ ਵਰਗਾ ਥੋੜਾ ਪਿਆਰ ਦੇ ਦੇਣਾ ਵਾ ਜੇ ਉਹਨੇ ਤੇ ਦਾ ਤੂੰ ਦਾਦੀ ਆ, ਤੂੰ ਦਾਦੀ ਆ, ਤੂੰ ਖਿਆਲ ਰੱਖਿਆ ਕਰ।
ਉਹ ਗੱਲ ਥੋੜੀ ਉਹ ਨਹੀਂ ਉਹ ਗੱਲ ਧੀਏ।
ਓਏ ਆ ਗਿਆ ਦੀਦੀ ਦਾ ਘਰ। ਚੱਲ ਆਹੋ, ਗੁਰਵਰ ਆਇਆ।
ਲੈ ਗੁਰਵਰ ਆਇਆ ਅੱਜ।
ਇਹ ਮਨਪ੍ਰੀਤ, ਇਹ ਮਨਪ੍ਰੀਤ ਸੈਰ ਕਰਨ ਡਈ ਸੀ, ਅਸੀਂ ਲਾਗੇ ਖਲੋ ਗਏ ਤੇ ਇਹ ਮੁੜ ਕੇ ਦੀਦੀ ਵੱਲ ਵੇਖ ਕਹਿੰਦਾ ਮੈਂ ਦੀਦੀ ਦੇ ਨਾਲ ਜਾਣਾ।
ਇਹ ਕਿੱਥੇ ਮਿਲਿਆ ਤੁਹਾਨੂੰ? ਅੱਛਾ। ਹਾਂ।
ਤੇ ਹੁਣ ਮਾਮਾ ਰੋਂਦਾ ਵਿੱਚ, ਮੈਂ ਘਰ ਜਾਣਾ, ਮੈਂ ਘਰ ਜਾਣਾ ਏ। ਖੇਡ ਲੈ ਕਰੀ ਦੀਦੀ ਨਾਲ।
ਦੀਦੀ ਨਾਲ ਨੀ ਖੇਡਣਾ ਹੁਣ?
ਆਹੋ
ਆਜਾ ਆਜਾ
ਹੁਣ ਦੀਦੀ ਨਾਲ ਖੇਡ, ਠੀਕ ਆ?
ਆਹੋ
ਆਜਾ ਆਜਾ।
ਚੱਲ
ਆਹ, ਇਹਨੂੰ ਮੋਰ ਵਿਖਾ ਸਮਰੀਤ।
ਹਾਂ, ਇਹਨੂੰ ਦਿਖਾਉਣੀ ਆ।
ਪਰ ਹੈ ਨਹੀਂ, ਮੇਰੇ ਹਿਸਾਬ ਨਾਲ ਚੱਲ ਗਏ ਮੋਰ ਵਾਲੇ, ਚੱਲ ਗਏ, ਪਹਿਲਾਂ ਬੈਠੇ ਸੀ।
ਹਾਂ, ਇਹਨੂੰ ਫਲਾਵਰ ਦਿਖਾਉਣੀ ਮੈਂ।
ਹਾਂ, ਉਹ ਤਿਤਲੀਆਂ ਵਰਗੇ ਫਲਾਵਰ ਵਿਖਾ ਇਹਨੂੰ।
ਆ ਚਲੋ ਉੱਥੇ ਹੀ ਖੇਡੋ, ਉੱਥੇ ਹੀ ਖੇਡੋ, ਆ ਜਾ।
ਹਾਂ
ਨਾਲੇ ਇਹਨੂੰ ਆਪਣੇ ਖਿਡੌਣੇ ਖਿਡੌਣੇ ਵੀ ਦੇ।
ਹਾਂ
ਹਾਂ, ਬਾਕੀ ਦਿੱਲੀ ਪਏ ਨਹੀਂ ਤੇ ਹਾਂ ਖਾਵਾ।
ਗੁਰ,
ਇਧਰ ਬਟਰਫਲਾਈ ਵਰਗਾ ਫਲਾਵਰ ਹਨਾ, ਇਹ ਵੀ ਕਿੰਨੇ ਸੋਹਣਾ ਹੀ।
ਓ ਯੋ ਫੁੱਲ ਕਿੱਡੇ ਸੋਹਣੇ। ਤੂੰ ਤੂੰ ਦੀਦੀ ਨਾਲ ਖੇਡਿਆ ਕਰੇਂਗਾ ਨਾ?
ਲੈ ਮੈਂ ਉਹ ਖਿਡੌਣੇ ਲਿਆ ਕੇ ਦਿੰਦੀ ਹਾਂ ਗੁਰੂ ਨੂੰ।
ਹੈ ਆਹੋ, ਉਹ ਟਰੈਕਟਰ ਚ ਲਿਆ ਕੇ ਦੇ ਸਮਰੀਤ ਆਇਆ ਟਰੈਕਟਰ ਜਿਹੜਾ।
ਆਈ ਟਰੈਕਟਰ
ਆਹੋ ਜਾ ਗੁਰੂ, ਉਹ ਖੇ- ਉਹ ਟਰੈਕਟਰ ਨਾਲ ਖੇਡ, ਚੱਲ
ਆ ਲੈ ਗੁਰੂ, ਟਰੈਕਟਰ ਨਾਲ ਖੇਡ।
ਟਰੈਕਟਰ ਨਾਲ ਖੇਡ।
ਉਹ ਮੈਂ ਸਕੂਟਰ ਵੀ ਲਿਆ ਕੇ ਦਿੰਦੀ ਤੈਨੂੰ, ਠੀਕ ਆ? ਖੇਡੋ ਦੋਨੇ ਭੈਣ ਭਰਾ।
ਬਹਿ ਜਾ, ਮੈਂ ਤੇ ਪਿੱਛੋਂ ਤੇ ਦਿੱਲੀ ਤੇ ਬਹਿ ਜਾ। ਚਲੋ ਤੇ ਦੇਖਾ।
ਚੱਲ ਦੋਵਾਂ ਦਾ ਦਿਲ- ਵਧੀਆ, ਇਹਨਾਂ ਦਾ ਦਿਲ ਲੱਗਾ ਰਹਿਣਾ ਹੈ।
ਹਾਂ ਹਾਂ ਗੁਰੂ ਮਜ਼ਾ ਆਉਂਦਿਆ?
ਗੁਰਵਰ ਆਇਆ ਵਾ?
ਹਾਂਜੀ।
ਓ ਗੁਰਵਰ, ਤੂੰ ਖੇਡਣ ਆਇਆ ਦੀਦੀ ਨਾਲ? ਅੱਛਾ, ਹਮ ਰੋਜ਼ ਆ ਜਾ ਕਰ ਚੰਗਾ, ਦੀਦੀ ਦਾ ਜੀ ਲੱਗਾ ਰਹੂ ਨਾਲੇ ਤੇਰਾ, ਤੇ ਇੱਥੇ ਖੇਡਿਆ ਕਰੋ ਦੋਵੇਂ ਜਣੇ।
ਚੱਲ ਨਜ਼ਰ ਖੇਡਦੇ ਆ, ਜਦੋਂ ਮ- ਲੱਗੂਗਾ ਉਹਨੂੰ ਦੱਸ ਦੀ ਵੀ ਮੈਂ ਛੱਡ ਆਊਂਗਾ ਇਹਨੂੰ।
ਹਾਂ, ਜਦੋਂ ਕਹੂਗਾ ਫਿਰ ਛੱਡ ਆਵਾਂਗੇ।
ਹਾਂ, ਖੇਡ ਲੈਣ ਦਿਓ, ਚਲੋ ਇਹਨਾਂ ਨੂੰ। ਹਾਂ, ਪਾਣੀ ਪੂਣੀ ਪਿਆ ਦੀ ਇਹਨੂੰ ਚੰਗਾ।
ਹਾਂ, ਦੱਸ ਦੂੰਗੀ ਮੈਂ ਤੁਹਾਨੂੰ ਫਿਰ। ਹਾਂ ਗੁਰੂ, ਚੀਜ਼ੀ ਖਾਣੀ ਆ?
ਆਇਆ ਦੋਵੇਂ।
ਚੀਜ਼ੀ ਖਾਣੀ ਆ? ਕਿਹੜੀ ਖਾਣੀ ਚੀਜ਼ੀ?
ਕੋਕੋ ਉਹ ਚਾਕਲੇਟ ਕੋਕੋ ਮੈंने ਬੈਠ ਤੇ ਦੇ ਬੈਠ।
ਹੈ? ਚਾਕਲੇਟ ਬੈਗ 'ਚ ਹੈਗੀ ਆ?
ਹਾਂ, ਮੈंने
ਅੱਛਾ ਅੱਛਾ,
ਓ ਕਿੱਡਾ ਸਿਆਣਾ ਬੱਚਾ,
ਉਹ ਤੇ ਫਿਰ ਤੂੰ ਘਰ ਜਾ ਕੇ ਖਾਊਂਗਾ ਬੈਗ 'ਚ, ਹਨਾ?
ਸਕੂਲੇ ਖੜਦਾ ਹੁੰਦਾ ਵਾ ਬੈਗ 'ਚ? ਅੱਛਾ, ਕਦੋਂ ਦਾ ਆਇਆ ਤੂੰ?
ਸਕੂਲ ਜਾ,
ਕੌਣ ਲਿਆਇਆ ਤੈਨੂੰ?
ਪਾਪਾ ਤੇ ਮੈਂ ਆਏ ਸੀਗੇ
ਅੱਛਾ, ਪਾਪਾ ਤੇ ਤੂੰ।
ਤੇ ਨਾਨੀ ਨੂੰ ਲੈ ਆਏ ਸੀ।
ਤੂੰ ਸਕੂਲ ਜਾਣ ਲੱਗ ਪਿਆ ਵਾ?
ਹਾਂ
ਹੈਂ? ਪੜ੍ਹਨਾ ਆਉਂਦਾ ਤੈਨੂੰ? ਕਿਹੜੀ ਪੋਇਮ ਸਿੱਖੀ ਉੱਥੇ ਸਕੂਲ? ਕਿਹੜੀ ਪੋਇਮ ਸਿੱਖੀ ਆ?
B
B
B
B A B C ਸਿੱਖੀ ਹੋਣੀ ਨਾ।
ਬੀ ਸਿੱਖੀ ਅੱਜ? ਅੱਛਾ,
ਬੀ ਸਿੱਖੀ ਆ। ਹਾਂ,
ਰਾਜ ਹੁਣ ਤੇ ਮੈਨੂੰ ਦੱਸਣ ਡਿਆ ਸੀਗਾ।
ਮੰਮਾ ਪੜਾਉਂਦੇ ਹੁੰਦੇ ਘਰ ਤੈਨੂੰ?
ਮੈਂ ਲਾਸਟ ਤੇ ਦੱਸਿਆ ਦੀਦੀ ਨੂੰ ਮੈਂ ਛੁੱਟੀ ਹੋ ਗਈ। ਅੱਛਾ।
ਅੱਛਾ, ਛੁੱਟੀ ਹੋ ਛੁੱਟੀ ਹੋ ਗਈ ਆ।
ਕੀ ਆਂਦਾ? ਛੁੱਟੀ ਹੋ ਗਈ?
ਇਹਨੇ ਕੀ ਪੜ੍ਹਨਾ, ਨਿੱਕਾ ਜਿਹਾ ਤਾਂ ਹੈਗਾ।